ਹਾਂਜੀ ਮਾਨ ਸਾਹਿਬ ਅੱਜ ਜੋ ਤੁਸੀਂ ਇੱਥੇ ਸ਼ਹੀਦੀ ਕਾਨਫਰੰਸ ਕੀਤੀ ਆ ਪੰਜਾਬ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਸਨੇਹਾ ਸਾਰਾ ਤੁਸੀਂ ਰਿਕਾਰਡ ਕਰ ਲਿਆ ਅਸੀਂ ਦੱਸਣਾ ਚਾਹੁੰਦੇ ਆ ਕਿ ਹੁਣ ਮੌਕਾ ਹੈਗਾ ਕਿ ਸਿੱਖ ਆਜ਼ਾਦ ਹੋਣ ਜੀ ਗੁਲਾਮ ਰਹਿ ਕੇ ਅਸੀਂ ਜ਼ਲਾਲਤ ਨੂੰ ਕਬੂਲ ਕਰ ਰਹੇ ਹਾਂ ਸਿੱਖ ਕਦੇ ਕਿਸੇ ਦੇ ਅਧੀਨ ਕਿਸੇ ਦੇ ਗੁਲਾਮ ਨਹੀਂ ਰਿਹਾ ਸੈਬ ਜਾਦਿਆਂ ਨੂੰ ਸੈਬ ਜਾਦਿਆਂ ਨੂੰ ਸੂਬੇ ਬਜੀਤ ਖਾਨ ਨੇ ਕਿਹਾ ਸੀ ਕਿ ਤੁਸੀਂ ਇਸਲਾਮ ਕਬੂਲ ਕਰੋ ਤੁਹਾਨੂੰ ਬੇਗਮਾਂ ਵੀ ਦੇਵਾਂਗੇ ਤੇ ਤੁਹਾਨੂੰ ਅਸੀਂ ਨਵਾਬੀਆਂ ਵੀ ਦੇਵਾਂਗੇ ਸੈਬ ਜਾਨ ਨੇ ਕਿਹਾ ਕਿ ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਸਵੇਂ ਪਾਤਸ਼ਾਹ ਨੇ ਕਿਹਾ ਹੈ ਇਹਨ ਗਰੀਬ ਸਿੱਖੋਂ ਕੋ ਦੂੰ ਬਾਦਸ਼ਾਹੀ ਨਵਾਬੀ ਬਹੁਤ ਛੋਟੀ ਹੁੰਦੀ ਹੈ ਬਾਦਸ਼ਾਹੀ ਤੋਂ ਅਸੀਂ ਬਾਦਸ਼ਾਹੀ ਲਵਾਂਗੇ ਸਾਨੂੰ ਨਾ ਬੇਗਮ ਚਾਹੀਦੀ ਹੈ ਨਾ ਸਾਨੂੰ ਨਵਾਬੀ ਚਾਹੀਦੀ ਹੈ ਇਸ ਕਰਕੇ ਅੱਜ ਇਹੋ ਜਿਹਾ ਮੌਕਾ ਆ ਗਿਆ ਹੈ ਕੀ ਸੈਂਟਰ ਦੀ ਬੀਜੇਪੀ ਆਰਐਸਐਸ ਮੋਦੀ ਦੀ ਸਰਕਾਰ ਤੇ ਉਹਦੇ ਜਿਹੜੇ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਹੈ ਤੇ ਰੋ ਤੇ ਆਈਬੀ ਤੇ ਮਿਲਟਰੀ ਇੰਟੈਲੀਜੈਂਸ ਦੇ ਮੁਖੀ ਹੈ ਉਹਨਾਂ ਨੇ ਬਾਹਰਲੇ ਮੁਲਕਾਂ ਤੇ ਵਿਚ ਸਾਡੇ ਇੱਥੇ ਸਿੱਖਾਂ ਨੂੰ ਕਤਲ ਕਰਨਾ ਸ਼ੁਰੂ ਕਰ ਦਿੱਤਾ ਜਿਵੇਂ ਇੱਕ ਕੈਂਡੀਡੇਟ ਦੇ ਵਿੱਚ ਹਰਦੀਪ ਸਿੰਘ ਨਿਜਰ ਨੂੰ ਕੀਤਾ ਕਿਰਪਾਤ ਦਮਨ ਸਿੰਘ ਮਾਲਕ ਨੂੰ ਕੀਤਾ ਸੁਖਦੂਲ ਸਿੰਘ ਨੂੰ ਇਹ ਤਿੰਨਾਂ ਨੂੰ ਕੈਨੇਡਾ ਦੇ ਵਿੱਚ ਇੰਡੀਆ ਦੀਆਂ ਖੁਫੀਆ ਏਜੰਸੀਆਂ ਨੇ ਇਹਨਾਂ ਨੂੰ ਅਸੈਸਿਨੇਟ ਕੀਤਾ ਬ੍ਰਿਟਾਨੀਆ ਦੇ ਵਿੱਚ ਹﻔਤਾਰ ਸਿੰਘ ਖੰਡੇ ਨੂੰ ਕਰ ਦਿੱਤਾ ਹੈਗਾ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਭੰਜਵੜ ਨੂੰ ਤੇ ਰੋਡੇ ਸਾਹਿਬ ਦੇ ਭਰਾ ਨੂੰ ਲਖਬੀਰ ਸਿੰਘ ਨੂੰ ਉੱਥੇ ਸੈਸਨੇਟ ਕਰਤਾ ਹੈ। ਇੰਡੀਆ ਦੇ ਵਿੱਚ ਹਰਿਆਣਾ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਤੇ ਪੰਜਾਬ ਦੇ ਵਿੱਚ ਭਾਈ ਮੋਸੇਵਾਲ ਨੂੰ ਸ਼ਹੀਦ ਕਰ ਦਿੱਤਾ ਹੈਗਾ। ਸੋ ਇਹਦੇ ਨਾਲ ਜਿਹੜੇ ਲਹਿੰਦੇ ਵੱਲ ਦੇ ਜਮਹੂਰੀਅਤ ਪਸੰਦ ਮੁਲਕ ਹੈਗੇ ਆ ਉਹਨਾਂ ਨੇ ਬਹੁਤ ਇਤਰਾਜ਼ ਕੀਤਾ ਕਿ ਅਮਰੀਕਾ ਦੀ ਧਰਤੀ ਦੇ ਉੱਤੇ ਵੀ ਇੱਕ ਖੁਫੀਆ ਏਜੰਸੀਆਂ ਜੇ ਅਮਰੀਕਾ ਦੀ ਪੁਲਿਸ ਨੂੰ ਪਤਾ ਨਾ ਲੱਗਦਾ ਤਾਂ ਇਹਨਾਂ ਨੇ ਨਿਊਯਾਰਕ ਦੇ ਵਿੱਚ ਪੰਨੂ ਨੂੰ ਵੀ ਕਤਲ ਕਰ ਦੇਣਾ ਸੀਗਾ ਇਸ ਕਰਕੇ ਜਿਹੜੇ ਅਮਰੀਕਾ ਦਾ ਮੁਲਕ ਹੈ ਉਸ ਨੇ ਸਿੱਧੀ ਗੱਲ ਮੋਦੀ ਸਾਹਿਬ ਦੇ ਨਾਲ ਜੇ ਤੋ ਜੀ20 ਦੀ ਮੀਟਿੰਗ ਹੋਈ ਸੀ ਗੱਲਬਾਤ ਕੀਤੀ ਸੀ ਕਿ ਅਸੀਂ ਇਹ ਬਰਦਾਸ਼ਤ ਨਹੀਂ ਕਰ ਸਕਦੇ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਵਿਦੇਸ਼ੀ ਸਕੱਤਰ ਸੈਕਟਰੀ ਆਫ ਸਟੇਟ ਤੇ ਭੇਜਿਆ ਉਸ ਤੋਂ ਬਾਅਦ ਜਿਹੜਾ ਰੱਖਿਆ ਦਾ ਵਜ਼ੀਰ ਹੈ ਮਿਸਟਰ ਆਸਟਨ ਉਹਨੂੰ ਅਮਰੀਕਾ ਨੇ ਇੱਥੇ ਭੇਜਿਆ ਫਿਰ ਅਮਰੀਕਾ ਦਾ ਜਿਹੜਾ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਹੈ ਸੁਲੇਮਾਨ ਉਹਨੂੰ ਇੱਥੇ ਭੇਜਿਆ ਹੁਣ ਜਿਹੜੀ ਤਫਤੀਸ਼ੀ ਏਜੰਸੀ FBI ਉਹਦਾ ਡਾਇਰੈਕਟਰ ਉਸਨੂੰ ਵੀ ਭੇਜਿਆ ਕਿ ਤੁਸੀਂ ਦੱਸੋ ਸਾਡੇ ਮੁਲਜ਼ਮ ਕਿਹੜੇ-ਕਿਹੜੇ ਆ ਤੇ ਅਸੀਂ ਤੁਹਾਡੇ ਨਾਲ ਬਹੁਤ ਖਫਾ ਹੈਗੇ ਆ। ਔਰ 26 ਤਰੀਕ ਰਿਪਬਲਿਕ ਡੇ ਹੁੰਦਾ ਹੈ ਜਿੱਦਣ ਇੰਡੀਆ ਆਪਣੀ ਫੌਜ ਦੀ ਪਰੇਡ ਦਿੱਲੀ ਦੇ ਵਿੱਚ ਕਰਦਾ ਹੈ। ਉਹਦਾ ਮੁੱਖ ਮਹਿਮਾਨ ਐਤਕੀ ਅਮਰੀਕਾ ਦੇ ਪ੍ਰੈਜ਼ੀਡੈਂਟ ਬਾਈਡਨ ਸਾਹਿਬ ਨੇ ਸੱਦਿਆ ਸੀ। ਪਰ ਕਿਉਂ ਕਰਕੇ ਸਿੱਖਾਂ ਦੇ ਕਤਲ ਕੀਤੇ ਗਏ ਹੈ? ਅਮਰੀਕਾ ਦੇ ਪ੍ਰਧਾਨ ਬਾਈਡਨ ਸਾਹਿਬ ਨੇ ਕਿਹਾ ਮੈਂ ਤੁਹਾਡੀ ਢੋਈ ਨਹੀਂ ਮਾਰਦਾ ਮੈਂ ਨਹੀਂ ਆਉਂਦਾ ਤੁਹਾਡੇ ਰਿਪਬਲਿਕ ਡੇ ਤੇ। 26 ਤਰੀਕ ਨੂੰ ਰਿਪਬਲਿਕ ਡੇ ਫੇਰ ਤੋਂ ਬਾਅਦ ਜਿਹੜਾ ਇਹਨਾਂ ਨੇ ਰੱਖਿਆ ਦਾ ਸਮਝੌਤਾ ਕੀਤਾ ਉਹਦਾ ਨਾਮ ਹੈ ਕਵਾਡ ਉਹਦੇ ਮੈਂਬਰ ਹੈਗੇ ਆ ਅਮਰੀਕਾ ਜਾਪਾਨ ਆਸਟ੍ਰੇਲੀਆ ਤੇ ਇੰਡੀਆ ਉਹਨਾਂ ਦੀ ਬਹੁਤ ਵੱਡੀ ਮੀਟਿੰਗ ਹੋਣੀ ਸੀ ਕਿਉਂ ਕਰਕੇ ਚੀਨ ਬਹੁਤ ਉਤੇ ਨੂੰ ਉਤੇ ਨੂੰ ਛੜਦਾ ਆ ਰਿਹਾ ਤੇ ਉਹ ਮੀਟਿੰਗ ਨੂੰ ਵੀ ਅਮਰੀਕਾ ਦੇ ਪ੍ਰਧਾਨ ਸਾਹਿਬ ਨੇ ਕੈਨਸਲ ਕਰਤਾ ਹੁਣ ਨਾ ਤਾਂ ਜਾਪਾਨ ਦਾ ਪ੍ਰਾਈਮ ਮਿਨਿਸਟਰ ਆ ਰਿਹਾ ਤੇ ਨਾ ਆਸਟ੍ਰੇਲੀਆ ਦਾ ਪ੍ਰਾਈਮ ਮਿਨਿਸਟਰ ਆ ਰਿਹਾ ਤੇ ਰੱਖਿਆ ਦਾ ਵੀ ਖਤਮ ਹੋ ਗਿਆ ਹੁਣ ਇਹਨਾਂ ਨੂੰ ਲੱਭਿਆ ਕਿ ਪਹਿਲਾਂ ਅਮਰੀਕਾ ਦੇ ਨਾਲ ਦੋਸਤੀ ਕਰ ਲੋ ਜਿਹੜੀ ਟੋੜੀ ਸੀਗੀ ਰੂਸ ਦੇ ਨਾਲ ਹੁਣ ਇੰਡੀਆ ਨੇ ਆਪਣਾ ਵਿਦੇਸ਼ੀ ਵਜ਼ੀਰ ਜੈ ਸ਼ੰਕਰ ਰੂਸ ਭੇਜਿਆ ਤੇ ਰੂਸ ਦਾ ਤੁਹਾਨੂੰ ਪਤਾ ਹੈ ਬਹੁਤ ਬੁਰਾ ਹਾਲ ਹੈ ਉਹਦੀ ਲੜਾਈ ਲੱਗੀ ਹੋਈ ਹੈ ਯੂਕਰੇਨ ਦੇ ਨਾਲ ਉਹਦੇ ਕੋਲੇ ਨਾ ਪੈਸਾ ਹੈ ਨਾ ਉਹਦੇ ਕੋਲੇ ਸਪਾਈ ਹੈਗੇ ਨਾ ਉਹਨਾਂ ਕੋਲੇ ਹਸਲਾ ਹੈ ਤੇ ਉੱਥੇ ਕੀ ਲੈ ਕੇ ਆਊਗਾ ਕੀ ਦੇਖੇ ਆਊਗਾ ਇਹ ਹਿੰਦੁਸਤਾਨ ਦੀ ਹਾਲਾਤ ਇੱਡੇ ਖਰਾਬ ਹੋ ਗਏ ਹੈ ਕਿ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਜਿਹੜੇ ਪੱਛਮੀ ਲੈਂਡੇ ਵਾਲੇ ਮੁਲਕਾਂ ਨੇ ਨੈਟੋ ਨੇ ਸਾਰਿਆਂ ਨੇ ਰੋਸ ਕੀਤਾ ਕਿ ਸਿੱਖਾਂ ਨੂੰ ਮਾਰਿਆ ਗਿਆ ਅਜੇ ਤੱਕ ਸਲਾਮਕ ਪਾਕਿਸਤਾਨ ਤੋਂ ਕੋਈ ਆਵਾਜ਼ ਨਹੀਂ ਆਈ ਕਿ ਉਹਨਾਂ ਨੇ ਕੀ ਤਫ਼ਤੀਸ਼ ਕੀਤੀ ਹੈ ਜਿਹੜਾ ਪਰਮਜੀਤ ਸਿੰਘ ਪੰਜਵਾੜ ਤੇ ਦੂਸਰਾ ਰੋਡੇ ਉਹਨਾਂ ਨੂੰ ਇੰਡੀਆ ਦੀਆਂ ਖੁਫੀਏ ਏਜੰਸੀਆਂ ਨੇ ਕਿਵੇਂ ਸ਼ਹੀਦ ਕੀਤੇ ਸੋ ਅਸੀਂ ਪਾਕਿਸਤਾਨ ਤੋਂ ਵੀ 2 ਬ ਮੰਗ ਰਹੇ ਹਾਂ ਮੈਂ ਮੈਂਬਰ ਪਾਰਲੀਮੈਂਟ ਹਾਂ ਪਰ ਐਤਕੀ ਮੈਨੂੰ ਬਹੁਤ ਜ਼ਲੀਲ ਕੀਤਾ ਗਿਆ ਪਾਰਲੀਮੈਂਟ ਦੇ ਵਿੱਚ ਜਿੱਦਣ ਬਜਟ ਦੇ ਉੱਤੇ ਗੱਲ ਹੋਣੀ ਸੀ ਮੈਂ ਟਾਈਮ ਮੰਗਿਆ ਜਿਹੜਾ ਮੇਰਾ ਹੱਕ ਹੈ ਪਰ ਜਿਹੜਾ ਸਪੀਕਰ ਮਤਸਵੀ ਹੈ ਬਿਰਲਾ ਤੇ ਦੁਦਿਆ ਨੇ ਮੈਨੂੰ ਟਾਈਮ ਨਹੀਂ ਦਿੱਤਾ ਰੋਸ ਵਜੋਂ ਮੈਂ ਆਪਣੀ ਸੀਟ ਪਾਰਲੀਮੈਂਟ ਦੇ ਵਿੱਚ 2 ਵਜੇ ਦੁਪਹਿਰੇ ਤੋਂ ਲੈ ਕੇ ਰਾਤ ਦੇ 9 ਵਜੇ ਤੱਕ ਜਿੱਦੋਂ ਤੱਕ ਪਾਰਲੀਮੈਂਟ ਚੱਲੀ ਹੈ ਮੈਂ ਖੜੇ ਰਿਆ ਪਰ ਤਾਂ ਵੀ ਮੈਨੂੰ ਟਾਈਮ ਨਹੀਂ ਦਿੱਤਾ ਗਿਆ ਇੱਕ ਬੀਜੇਪੀ ਦਾ ਮੈਂਬਰ ਕਹਿੰਦਾ ਮਾਨ ਸਾਹਿਬ ਅੱਜ ਸਾਰੀ ਰਾਤ ਖੜੇ ਰਹੋ ਮੈਂ ਆਖਾ ਗੱਲ ਤਾਂ ਨਹੀਂ ਕਰਨੀ ਜੇ ਟੈਲੀਫੋਨ ਬੰਦ ਕਰ ਦੋਗੇ ਮੈਂ ਕਹਿ ਦੂੰਗਾ ਮੈਂ ਰਾਤ ਅੱਜ ਤੇਰੇ ਘਰ ਹੀ ਕਾਟੂੰਗਾ ਉਹਦਾ ਮਤਲਬ ਤੁਸੀਂ ਸਮਝ ਲਓ ਕੀ ਹੁੰਦਾ ਹੈਗਾ ਮਾਨ ਸਾਹਿਬ ਇੱਕ ਭਗਵੰਤ ਮਾਨ ਵੱਲੋਂ ਮੁੱਖ ਮੰਤਰੀ ਵੱਲੋਂ ਬਿਗਲ ਵਜਾਣ ਦੀ ਗੱਲ ਕੀਤੀ ਗਈ ਸੀ ਸੈਭਜਾਤ ਦੇ ਦੀ ਸ਼ਹਾਦਤ ਉਹ ਤਾਂ ਪਿੱਛੇ ਚਲੇ ਗਿਆ ਉਹਨੂੰ ਵਿਚਾਰੇ ਨੂੰ ਪਤਾ ਨਹੀਂ ਹੈ ਕਿ ਸਿੱਖੀ ਹੈਗੀ ਹੈ ਨਾਲੇ ਦੂਸਰੀ ਗੱਲ ਹੈ ਕਿ ਮੈਂ ਉੱਥੋਂ ਦਾ ਐਮਪੀ ਹਾਂ ਸੰਰੂਰ ਦਾ ਉਹ ਮੇਰਾ ਹੈਗਾ ਵੋਟਰ ਹੁਣ ਕੋਈ ਵੀ ਐਮਪੀ ਆਪਣੇ ਵੋਟਰ ਨੂੰ ਤਾਂ ਨਾਰਾਜ਼ ਨਹੀਂ ਨਾ ਕਰ ਸਕਦਾ ਠੀਕ ਹੈ ਜੀ ਜੀ ਆਓ ਜੀ ਦੇਖੋ ਦੇਖੋ ਥੈਂਕ ਯੂ